ਆਪਾਂ ਪੰਪ ਕਰਾਇਆ ਸੀਗਾ ਟਰੈਕਟਰ ਦਾ ਕੋਟਕਪੂਰੇ ਤੋਂ, ਲੱਕੀ ਡੀਜ਼ਲ ਸਰਵਿਸ ਵਾਲਿਆਂ ਨੇ ਪੰਪ ਕੀਤਾ ਸੀ ਤੇ ਉਹ ਵੀ ਮਤਲਬ ਥੋੜ੍ਹਾ ਜਿਹਾ ਸੈਟੀਸਫਾਈ ਨਹੀਂ ਸੀਗੇ ਤੇ ਥੋੜ੍ਹਾ ਜਿਹਾ ਸਾਨੂੰ ਡਾਊਟ ਸੀਗਾ ਤੇ ਘਰੇ ਆਣ ਕੇ ਠੀਕ ਕਰਕੇ ਗਏ ਆ। ਤੇ ਹੁਣ ਅਸੀਂ ਖੇਤ ਖੜੇ ਆ ਤੇ ਅਸੀਂ ਚੈੱਕ ਕਰੀ ਜਾਂਦੇ ਆ ਤੇ ਮਿਸਤਰੀ ਖੁਦ ਖੇਤ ਆਏ ਨੇ ਦੇਖਣ। ਬਹੁਤ ਵਧੀਆ ਗੱਲ ਆ, ਨਹੀਂ ਤਾਂ ਬੰਦੇ ਗੱਲ ਹੀ ਨਹੀਂ ਸੁਣਦੇ। ਅੱਗੇ ਤੇਲ ਵੀ ਥੋੜਾ ਜਿਹਾ ਵੱਧ ਖਾਂਦਾ ਸੀਗਾ ਤੇ ਤੇਲ ਦੀ ਕੀ ਜਾਣੀ ਕਿ ਸਮੋਕ ਸੀਗੀ ਧੂਏ ਦੀ। ਹੁਣ ਦੇਖੋ ਕਿਰਾ ਆਵਾਜ਼ ਵੀ ਨਹੀਂ ਬਣੀ ਸੀ ਪਹਿਲਾਂ ਟਰੈਕਟਰ ਦੀ ਤੇ ਹੁਣ ਦੇਖੋ ਆਵਾਜ਼ ਕਿੰਨੀ ਸੋਹਣੀ ਬਣੀ ਆ। ਆ ਖੜੇ ਆ ਸਾਡੇ ਮਿਸਤਰੀ, ਕੋਟਕਪੂਰੇ ਤੋਂ ਆਏ ਆ ਦੇਖਣ ਦੇ ਆ। ਚੱਲੀ ਜਾਂਦਾ ਆਪਣਾ ਜੌਂਡੀਅਰ।